ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਸਵੇਰੇ ਉੱਠਦਿਆਂ ਸਾਰ ਬਿਨਾਂ ਨਹਾਤਿਆਂ, ਬਿਨਾਂ ਮੂੰਹ ਧੋਤਿਆਂ ਜੇਕਰ ਆਪਾਂ ਇਹ ਕੰਮ ਕਰ ਲਈਏ, ਜੇਕਰ ਘਰ ਦਾ ਇੱਕ ਜੀਅ ਵੀ ਇਹ ਕੰਮ ਕਰਨਾ ਸ਼ੁਰੂ ਕਰ ਦੇਵੇ, ਪੂਰੇ ਪਰਿਵਾਰ ਦੇ ਉੱਤੇ ਇਹਦਾ ਚੰਗਾ ਪ੍ਰਭਾਵ ਪਵੇਗਾ। ਸਾਧ ਸੰਗਤ ਜੀ, ਸਾਡੀ ਜ਼ਿੰਦਗੀ ਦੇ ਕਈ ਦੁੱਖ ਦੂਰ ਹੋਣਗੇ, ਸਾਡੀ ਜ਼ਿੰਦਗੀ ਦੇ ਵਿੱਚ, ਘਰ ਪਰਿਵਾਰ ਦੇ ਵਿੱਚ ਖੁਸ਼ੀਆਂ ਬਰਕਤਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਇੰਨੀ ਪਾਵਰ ਹੈ ਸਵੇਰੇ ਉੱਠਦਿਆਂ ਸਾਰ ਇਹ ਕੀਤੇ ਹੋਏ ਕੰਮ ਦੇ ਵਿੱਚ। ਸਾਧ ਸੰਗਤ ਜੀ, ਇਹ ਕੰਮ ਇੱਕ ਸਾਖੀ ਦੇ ਉਦਾਹਰਨ ਦੇ ਕੇ ਸਮਝਾਉਂਦੇ ਹਾਂ, ਇਸ ਕਰਕੇ ਸਾਖੀ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਇੱਕ ਨਗਰ ਦੇ ਵਿੱਚ ਇੱਕ ਮਹਾਤਮਾ ਜੀ ਰਹਿੰਦੇ ਸਨ। ਉਹਨਾਂ ਮਹਾਤਮਾ ਨੇ ਆਏ ਗਏ ਦੀ ਸੇਵਾ ਕਰਨੀ, ਮਜ਼ਦੂਰੀ ਕਰਨੀ, ਸੇਵਾ ਕਰਨੀ। ਜਿੰਨੇ ਕਿਸੇ ਨੇ ਵੀ ਆ ਕੇ ਕਹਿਣਾ, ਉਹਦਾ ਹੀ ਬਚਨ ਮੰਨ ਲੈਣਾ ਤੇ ਉਹਦੀ ਸੇਵਾ ਜਿੰਨੀ ਕਰ ਸਕਣੀ ਕਰਨੀ। ਸੰਗਤ ਜੀ, ਇੱਕ ਦਿਨ ਉਹ ਨਗਰ ਦੇ ਵਿੱਚ ਇੱਕ ਸੇਠ ਆ ਗਿਆ। ਸੇਠ ਆਇਆ ਤੇ ਉਸ ਸੇਠ ਨੇ ਸਮਾਨ ਲੈ ਲਿਆ ਬਹੁਤ ਜ਼ਿਆਦਾ ਤੇ ਸ਼ਾਮ ਪੈ ਗਈ ਤੇ ਹਨੇਰਾ ਹੋ ਗਿਆ। ਜਦੋਂ ਸ਼ਾਮ ਪਈ ਤੇ ਉਹਨੇ ਅਗਲੇ ਨਗਰ ਦੇ ਵਿੱਚ ਜਾਣਾ ਸੀ। ਰਸਤੇ ਦੇ ਵਿੱਚ ਬੜਾ ਭਿਆਨਕ ਰਸਤਾ, ਜੰਗਲ ਬਿਆਬਾਨ ਸੀ। ਹੁਣ ਉਸ ਸੇਠ ਦੇ ਕੋਲ ਕੀਮਤੀ ਸਮਾਨ ਵੀ ਸੀ, ਜਿਹਨੇ ਜਾ ਕੇ ਆਖਿਆ ਕਿ ਮੈਨੂੰ ਇਹ ਰਸਤਾ ਪਾਰ ਕਰਵਾ ਦਿਓ ਤੇ ਮੇਰੇ ਕੋਲ ਸਮਾਨ ਬਹੁਤ ਹੈ, ਮੇਰੇ ਤੋਂ ਮਜ਼ਦੂਰੀ ਲੈ ਲਿਓ। ਤੇ ਸਾਧ ਸੰਗਤ ਜੀ, ਉਹ ਜਿਹਨੂੰ ਵੀ ਪੁੱਛਦਾ ਉਹ ਸਾਰੇ ਨਾ ਕਰ ਦਿੰਦੇ। ਅੱਗੋਂ ਕਹਿੰਦੇ ਨੇ ਕਿ ਅਸੀਂ ਮਜ਼ਦੂਰੀ ਤੇ ਲੈ ਲਵਾਂਗੇ, ਪਰ ਜੇ ਮਜ਼ਦੂਰੀ ਰੱਖਣ ਜੋਗੇ ਹੀ ਨਾ ਰਹੇ ਤਾਂ ਕੀ ਫਾਇਦਾ ਹੋਵੇਗਾ? ਜੇ ਰਾਹ ਦੇ ਵਿੱਚ ਕਿਸੇ ਨੇ ਸਾਨੂੰ ਮਾਰ ਦਿੱਤਾ, ਜੰਗਲ ਦਾ ਰਸਤਾ ਹੈ, ਜੇ ਕੋਈ ਜਾਨਵਰ ਪੈ ਗਿਆ, ਕੁਝ ਵੀ ਹੋ ਸਕਦਾ ਹੈ, ਅਸੀਂ ਤੇਰੀ ਮਜ਼ਦੂਰੀ ਨੂੰ ਕੀ ਕਰਾਂਗੇ? ਸੰਗਤ ਜੀ ਕਹਿੰਦੇ, ਅਸੀਂ ਤੇਰੇ ਪੈਸਿਆਂ ਨੂੰ ਕੀ ਕਰਾਂਗੇ? ਸਾਧ ਸੰਗਤ, ਸਭ ਨੇ ਨਾ ਕਰ ਦਿੱਤੀ ਉਸ ਸੇਠ ਨੂੰ। ਪਰ ਕਿਸੇ ਨੇ ਜਾ ਕੇ ਕਿਹਾ, ਕਹਿੰਦੇ ਕਿ ਇੱਥੇ ਇੱਕ ਮਹਾਤਮਾ ਜੀ ਰਹਿੰਦੇ ਹਨ, ਭਗਤ ਰਹਿੰਦੇ ਹਨ, ਸੰਤ ਰਹਿੰਦੇ ਹਨ, ਉਹ ਸਭ ਦੀ ਮਦਦ ਕਰ ਲੈਂਦੇ ਹਨ ਤੇ ਉਹ ਬੜੇ ਭਲੇ ਲੋਕ ਹਨ, ਸਾਧੂ ਲੋਕ ਹਨ। ਤੇ ਸੇਠ ਨੂੰ ਕਹਿੰਦੇ ਕਿ ਤੂੰ ਇੱਕ ਵਾਰੀ ਉਹਨਾਂ ਨੂੰ ਵੀ ਕਹਿ ਕੇ ਦੇਖ ਲੈ, ਤੇਰੀ ਮਦਦ ਉਹ ਜ਼ਰੂਰ ਕਰਨਗੇ। ਉਸ ਸੇਠ ਨੇ ਜਾ ਕੇ ਮਹਾਤਮਾ ਦੀ ਕੁਟੀਆ ਦਾ ਦਰਵਾਜ਼ਾ ਖੜਕਾਇਆ। ਮਹਾਤਮਾ ਜੀ ਬਾਹਰ ਨਿਕਲੇ ਤੇ ਕਹਿੰਦੇ, ਆਓ ਜੀ ਸੇਠ ਜੀ। ਮਹਾਤਮਾ ਜੀ, ਸਾਨੂੰ ਤੁਹਾਡੇ ਨਾਲ ਕੀ ਕੰਮ ਹੈ? ਤੁਹਾਨੂੰ ਸਾਡੇ ਨਾਲ ਕੀ ਕੰਮ ਹੈ? ਮਹਾਤਮਾ ਜੀ ਕਹਿੰਦੇ, ਹਾਂਜੀ ਦੱਸੋ। ਸੇਠ ਨੇ ਕਿਹਾ ਕਿ ਜੰਗਲ ਦਾ ਰਸਤਾ ਹੈ, ਅਸੀਂ ਪਾਰ ਕਰਨਾ ਹੈ, ਸਾਡੇ ਕੋਲ ਸਮਾਨ ਹੈ, ਕੋਈ ਵੀ ਨਗਰ ਦੇ ਵਿੱਚੋਂ ਸਾਡੇ ਨਾਲ ਚੱਲਣ ਨੂੰ ਤਿਆਰ ਨਹੀਂ, ਤੁਸੀਂ ਸਾਨੂੰ ਇਹ ਰਸਤਾ ਪਾਰ ਕਰਵਾ ਦਿਓ ਤੇ ਸਾਡੇ ਤੋਂ ਮਜ਼ਦੂਰੀ ਲੈ ਲਿਓ। ਸੰਤ ਕਹਿੰਦੇ, ਪਹਿਲਾਂ ਭਾਈ ਭਲਿਆ ਲੋਕਾ ਬਹਿ ਜਾ, ਜਲ ਪਾਣੀ ਛਕ। ਸੰਤਾਂ ਨੇ ਉਸ ਨੂੰ ਜਲ ਛਕਾਇਆ ਤੇ ਕਹਿੰਦੇ, ਹੁਣ ਦੱਸ ਉਹਨੇ ਮਹਾਤਮਾ ਜੀ ਨੂੰ ਸਾਰੀ ਗੱਲ ਦੱਸੀ ਕਿ ਮੈਂ ਵਪਾਰੀ ਹਾਂ, ਵਪਾਰ ਕਰਦਾ ਹਾਂ ਨਗਰਾਂ ਦੇ ਵਿੱਚ ਜਾ ਜਾ ਕੇ, ਤੇ ਮੈਂ ਕੁਝ ਸਮਾਨ ਜ਼ਿਆਦਾ ਖਰੀਦ ਲਿਆ, ਕੀਮਤੀ ਸਮਾਨ ਹੈ ਤੇ ਸ਼ਾਮ ਪੈ ਗਈ ਹੈ। ਸੰਤ ਕਹਿੰਦੇ ਕਿ ਅਸੀਂ ਚੱਲਾਂਗੇ ਤੇਰੇ ਨਾਲ, ਤੂੰ ਫਿਕਰ ਨਾ ਕਰ। ਸੇਠ ਕਹਿੰਦਾ, ਮਹਾਤਮਾ ਜੀ, ਸੰਤ ਜੀ, ਮਜ਼ਦੂਰੀ ਲੈ ਲਓਗੇ, ਕਿੰਨੇ ਪੈਸੇ ਲਓਗੇ? ਕਹਿੰਦੇ ਕਿ ਸਾਡੀ ਮਜ਼ਦੂਰੀ ਇਹ ਹੈ ਕਿ ਜਾਂ ਤੂੰ ਸਾਨੂੰ ਕੋਈ ਉਸ ਰੱਬ, ਉਸ ਪਰਮਾਤਮਾ ਦੀ ਕੋਈ ਕਥਾ ਵਾਰਤਾ ਸੁਣਾਵੇਂ, ਅਸੀਂ ਸੁਣਦੇ ਸੁਣਦੇ ਚੱਲਾਂਗੇ, ਤੇ ਜੇ ਤੈਨੂੰ ਨਹੀਂ ਆਉਂਦੀ ਤਾਂ ਫਿਰ ਅਸੀਂ ਤੈਨੂੰ ਸੁਣਾਵਾਂਗੇ ਤੇ ਤੂੰ ਸੁਣੀ ਜਾਵੀਂ। ਕਹਿੰਦੇ ਕਿ ਇਹੋ ਸਾਡੀ ਮਜ਼ਦੂਰੀ ਹੈ, ਇਸ ਤੋਂ ਵੱਧ ਸਾਨੂੰ ਕੁਝ ਨਹੀਂ ਚਾਹੀਦਾ। ਉਸ ਸੇਠ ਨੇ ਕਦੇ ਪਰਮਾਤਮਾ ਦੀ ਗੱਲ ਤੇ ਸੁਣੀ ਨਹੀਂ ਸੀ, ਨਾ ਉਹ ਜਾਂਦਾ ਸੀ ਉਸ ਪਾਸੇ ਨੂੰ। ਉਹ ਆਪਣੇ ਮਨ ਦੇ ਵਿੱਚ ਸੋਚਦਾ ਹੈ ਕਿ ਜੇ ਮੈਂ ਕਿਹਾ ਕਿ ਮੈਨੂੰ ਆਉਂਦੀ ਨਹੀਂ, ਇਹਨਾਂ ਨੇ ਨਾ ਕਰ ਦੇਣੀ ਹੈ, ਮੇਰਾ ਕੰਮ ਰਹਿ ਜਾਵੇਗਾ। ਚਲੋ ਮੈਂ ਸੁਣਾ ਤੇ ਨਹੀਂ ਸਕਦਾ, ਪਰ ਮਜਬੂਰਨ ਸੁਣ ਲਵਾਂਗਾ। ਕਹਿੰਦੇ ਮਹਾਤਮਾ ਜੀ, ਮੇਰਾ ਤੁਸੀਂ ਕੰਮ ਕਰ ਦਿਓ, ਮੈਨੂੰ ਛੱਡ ਦਿਓ ਤੇ ਤੁਸੀਂ ਮੈਨੂੰ ਕਥਾ ਸੁਣਾਈ ਜਾਇਓ। ਉਹਨੇ ਉਸੇ ਤਰ੍ਹਾਂ ਕਿਹਾ, ਮਹਾਤਮਾ ਜੀ, ਮੈਂ ਕਥਾ ਸੁਣਾ ਤੇ ਨਹੀਂ ਸਕਦਾ, ਸੁਣ ਸਕਦਾ ਹਾਂ। ਜੋ ਤੁਸੀਂ ਸੁਣਾਓਗੇ ਮੈਂ ਸੁਣਦਾ ਰਹਾਂਗਾ, ਮੇਰਾ ਮਸਲਾ ਹੱਲ ਕਰ ਦਿਓ, ਮੈਨੂੰ ਛੱਡ ਕੇ ਆਓ। ਮਹਾਤਮਾ ਜੀ ਖੁਸ਼ ਹੋਏ ਕਿ ਸ਼ੁਕਰ ਹੈ ਕੋਈ ਸੁਣਨ ਵਾਲਾ ਤੇ ਆਇਆ, ਭਾਵੇਂ ਲਾਲਚ ਦੇ ਵਿੱਚ ਹੀ ਆਇਆ ਹੈ ਬਹਾਨੇ ਨਾਲ। ਉਹਨਾਂ ਨੇ ਸਮਾਨ ਚੁੱਕ ਲਿਆ। ਸਾਧ ਸੰਗਤ, ਜੰਗਲ ਦਾ ਰਸਤਾ ਸੀ, ਨਾਲੇ ਕਥਾ ਸੁਣਾਈ ਜਾਂਦੇ ਨੇ, ਉਹਨੂੰ ਸਮਝ ਤੇ ਲੱਗਦੀ ਨਹੀਂ, ਪਰ ਉਹ ਹਾਂਜੀ ਹਾਂਜੀ ਕਰੀ ਜਾਂਦਾ। ਹੁਣ ਮਜਬੂਰੀ ਸੀ ਸੇਠ ਦੀ, ਉਹਨਾਂ ਟਾਈਮ ਤੇ ਕੱਢਣਾ ਹੀ ਪੈਣਾ ਸੀ। ਉਹ ਸੁਣੀ ਜਾਂਦਾ ਹੈ, ਠੀਕ ਹੈ ਜੀ, ਠੀਕ ਹੈ। ਸਾਧ ਸੰਗਤ ਜੀ, ਕਈ ਵਾਰ ਸਾਡਾ ਇੰਟਰਸਟ ਨਹੀਂ ਹੁੰਦਾ ਪਰਮਾਤਮਾ ਦੀ ਗੱਲਾਂ ਦੇ ਵਿੱਚ, ਪਰ ਸਾਨੂੰ ਮਜਬੂਰਨ ਉੱਥੇ ਬਹਿਣਾ ਪੈਂਦਾ ਹੈ। ਪਰ ਅਸੀਂ ਸੋਚਦੇ ਹਾਂ ਕਦੋਂ ਸਤਸੰਗ ਦੀ ਸਮਾਪਤੀ ਹੋਵੇ ਤੇ ਅਸੀਂ ਜਾਈਏ, ਪਰ ਨਹੀਂ ਸੰਗਤ ਜੀ, ਸੁਣਨ ਦਾ ਵੀ ਬਹੁਤ ਵੱਡਾ ਫਲ ਹੈ। ਜਦੋਂ ਮਹਾਤਮਾ ਸੇਠ ਨੂੰ ਕਥਾ ਸੁਣਾਈ ਜਾਂਦਾ ਤੇ ਸੇਠ ਸੁਣਦਾ ਜਾਂਦਾ, ਉਹ ਸਾਰੀ ਵਾਟ, ਸਾਰਾ ਰਸਤਾ ਉਹਨਾਂ ਮਹਾਤਮਾ ਜੀ ਨੇ ਉਹਨੂੰ ਉਸ ਹਰੀ ਦੀ ਕਥਾ ਸੁਣਾਈ, ਉਹ ਸੁਣਦਾ ਰਿਹਾ। ਜਦੋਂ ਉਹਨਾਂ ਦੇ ਘਰ ਪਹੁੰਚੇ ਤੇ ਉਹਨਾਂ ਨੇ ਸਮਾਨ ਰੱਖ ਦਿੱਤਾ। ਮਹਾਤਮਾ ਜੀ ਕਹਿੰਦੇ ਕਿ ਚੰਗਾ ਭਾਈ, ਨਮਸਕਾਰ, ਹੁਣ ਅਸੀਂ ਚੱਲਦੇ ਹਾਂ। ਉਹ ਸੇਠ ਨੇ ਕਿਹਾ ਕਿ ਸ਼ੁਕਰ ਹੈ ਜਾਨ ਛੁੱਟੀ, ਮੇਰੇ ਘਰ ਤੇ ਮੈਂ ਪਹੁੰਚ ਗਿਆ। ਉਸ ਸੇਠ ਨੇ ਉਹਨਾਂ ਦਾ ਧੰਨਵਾਦ ਵੀ ਨਹੀਂ ਕੀਤਾ ਤੇ ਨਾ ਹੀ ਪਾਣੀ ਪੁੱਛਿਆ। ਅੱਗੋਂ ਕਹਿੰਦਾ ਕਿ ਚੰਗਾ ਜੀ। ਕਹਿੰਦੇ ਲਾਲਾ ਜੀ, ਸੇਠ ਸਾਹਿਬ ਜੀ, ਇੱਕ ਬਚਨ ਮੇਰਾ ਰਹਿ ਗਿਆ ਹੈ, ਮੈਂ ਇੱਕ ਗੱਲ ਹੋਰ ਕਰਨੀ ਹੈ। ਕਹਿੰਦੇ ਕਿ ਅੱਜ ਤੋਂ ਸੱਤਵੇਂ ਦਿਨ ਤੁਸੀਂ ਅਕਾਲ ਚਲਾਣਾ ਕਰ ਜਾਣਾ ਹੈ, ਤੁਹਾਡਾ ਰਾਮ ਨਾਮ ਸੱਤ ਹੋ ਜਾਣਾ ਹੈ। ਛੇਵੇਂ ਦਿਨ ਅਸੀਂ ਤੁਹਾਡੇ ਕੋਲ ਇੱਕ ਦਿਨ ਪਹਿਲਾਂ ਅਸੀਂ ਇੱਥੋਂ ਚਲੇ ਜਾਣਾ ਹੈ ਤੇ ਸੱਤਵੇਂ ਦਿਨ ਤੁਸੀਂ ਚਲੇ ਜਾਣਾ ਹੈ।
ਜਦੋਂ ਉੱਥੇ ਜਾਵਾਂਗੇ, ਇਹ ਤੁਹਾਡੇ ਕਰਮਾਂ ਦਾ ਲੇਖਾ ਹੋਏਗਾ ਤੇ ਮੈਨੂੰ ਪਤਾ ਹੈ ਤੁਸੀਂ ਸਾਰੀ ਉਮਰ ਦੇ ਵਿੱਚ ਇੱਕ ਘੜੀ ਵੀ ਸਤਸੰਗ 'ਚ ਨਹੀਂ ਲਾਈ, ਧਰਮ ਦੇ ਪਾਸੇ ਨਹੀਂ ਲਾਈ, ਪ੍ਰਭੂ ਪਰਮਾਤਮਾ ਦੇ ਨਾਲ ਕੁਝ ਘੜੀਆਂ ਵੀ ਬਤੀਤ ਨਹੀਂ ਕੀਤੀਆਂ ਤੇ ਤੁਹਾਡਾ ਲੇਖਾ ਹੋਣਾ ਹੈ ਤੇ ਸਾਰੇ ਵਰਕੇ ਕਾਲੇ ਹੋਏ ਹੋਣਗੇ। ਪਰ ਆਹ ਜਿਹੜੀਆਂ ਘੜੀਆਂ ਜਿਹੜੀਆਂ ਤੁਸੀਂ ਮੇਰੇ ਨਾਲ ਚੱਲ ਕੇ ਆਏ ਹੋ ਕਥਾ ਕੀਰਤਨ ਦੀਆਂ, ਸਤਸੰਗ ਦੀਆਂ, ਇਹਦਾ ਫਲ ਤੁਹਾਨੂੰ ਚੰਗਾ ਮਿਲੇਗਾ। ਇਹ ਜਿਹੜੀਆਂ ਮੇਰੇ ਨਾਲ ਜੋ ਬਤੀਤ ਕੀਤੀਆਂ ਨੇ, ਇਹਦਾ ਫਲ ਤੁਹਾਨੂੰ ਸੱਚਖੰਡ ਦਾ ਮਿਲੇਗਾ। ਧਰਮਰਾਜ ਤੁਹਾਨੂੰ ਪੁੱਛੇਗਾ ਕਿ ਇਹ ਫਲ ਤੈਨੂੰ ਪਹਿਲਾਂ ਚਾਹੀਦਾ ਹੈ ਜਾਂ ਬਾਅਦ ਵਿੱਚ ਚਾਹੀਦਾ ਹੈ। ਬਾਕੀ ਤੇ ਸਾਰਾ ਜਨਮ ਨਰਕਾਂ ਦੇ ਵਿੱਚ ਜਾਣਾ ਹੈ, ਕਿਉਂਕਿ ਕੋਈ ਵੀ ਕੰਮ ਚੰਗਾ ਨਹੀਂ ਕੀਤਾ, ਕੋਈ ਦਾਨ ਨਹੀਂ ਕੀਤਾ, ਕੋਈ ਧਰਮ ਨਹੀਂ ਕੀਤਾ, ਕੋਈ ਸਾਧੂਆਂ ਦੀ ਸੇਵਾ ਨਹੀਂ ਕੀਤੀ, ਕੋਈ ਸਤਸੰਗ ਨਹੀਂ ਕੀਤਾ, ਤੁਸੀਂ ਹੋਰ ਕੋਈ ਕੰਮ ਨਹੀਂ ਕੀਤਾ ਲਾਲਾ ਜੀ, ਸੇਠ ਜੀ। ਤੇ ਤੁਸੀਂ ਸਿਰਫ ਆਹ ਜਿਹੜੀਆਂ ਘੜੀਆਂ ਦਾ ਫਲ ਮਿਲਣਾ ਹੈ, ਤੁਸੀਂ ਉਹਨੂੰ ਕਹਿਓ ਕਿ ਇਹ ਫਲ ਮੈਨੂੰ ਪਹਿਲਾਂ ਦੇ ਦਿਓ ਤੇ ਮੈਂ ਉੱਥੇ ਹੀ ਬੈਠਾ ਹੋਵਾਂਗਾ। ਜਦੋਂ ਸੰਤਾਂ ਨੇ ਇਹ ਵਾਰਤਾ ਸੁਣਾਈ ਤੇ ਮਨ ਦੇ ਵਿੱਚ ਹੱਸਣ ਲੱਗ ਪਿਆ। ਕਹਿੰਦਾ ਕਿ ਆਉਂਦਿਆਂ ਵੀ ਇਹਨਾਂ ਨੇ ਮੇਰਾ ਦਿਮਾਗ ਖਾ ਲਿਆ ਸੀ, ਪਤਾ ਨਹੀਂ ਕਿਹੜੀਆਂ-ਕਿਹੜੀਆਂ ਗੱਲਾਂ ਸੁਣਾਉਂਦੇ ਰਹੇ, ਮੈਨੂੰ ਤੇ ਕੋਈ ਸਮਝ ਨਹੀਂ ਆਈ ਤੇ ਹੁਣ ਆਹ ਗੱਲ ਨਵੀਂ ਸੁਣਾ ਦਿੱਤੀ ਹੈ ਕਿ ਮੈਂ ਸੱਤਵੇਂ ਦਿਨ ਨੂੰ ਮਰ ਜਾਣਾ ਹੈ, ਛੇਵੇਂ ਦਿਨ ਨੂੰ ਆਪਣੇ ਵੱਲੋਂ ਕਹੀ ਜਾਂਦੇ ਨੇ। ਸੇਠ ਕਹਿੰਦਾ, ਚੰਗਾ ਜੀ, ਤੁਸੀਂ ਜਾਓ ਬਾਬਾ ਜੀ। ਉਸ ਗੱਲ ਨੂੰ ਮਨ ਤੇ ਲਿਆ। ਰਾਤ ਸੁੱਤਾ ਤੇ ਦਿਨ ਚੜ੍ਹਿਆ ਤੇ ਮਨ ਦੇ ਉੱਤੇ ਥੋੜ੍ਹੀ ਜਿਹੀ ਗੱਲ ਦਾ ਅਸਰ ਹੋਇਆ। ਸੋਚਦਾ ਹੈ ਕਿ ਮਹਾਤਮਾ ਦੀ ਗੱਲ ਕਿਤੇ ਸੱਚੀ ਨਾ ਨਿਕਲੇ। ਥੋੜ੍ਹਾ ਥੋੜ੍ਹਾ ਆਪਣੇ ਮਨ ਦੇ ਉੱਤੇ ਉਹ ਗੱਲਾਂ ਨੂੰ ਧਾਰਨ ਕਰਨ ਲੱਗ ਪਿਆ। ਛੇਵੇਂ ਦਿਨ ਫਿਰ ਉਸ ਪਿੰਡ, ਉਸੇ ਨਗਰ ਦੇ ਵਿੱਚ ਗਿਆ ਕਿ ਵੇਖਾਂ ਜਾ ਕੇ ਉਹ ਜਿਹੜੇ ਮਹਾਤਮਾ ਸੱਚ ਬੋਲਦੇ ਨੇ ਜਾਂ ਝੂਠ ਬੋਲਦੇ ਸੀ। ਜਦੋਂ ਛੇਵੇਂ ਦਿਨ ਉੱਥੇ ਗਿਆ ਤੇ ਜਾਂਦਿਆਂ ਨੂੰ ਵੇਖਿਆ ਕਿ ਉਹਨਾਂ ਦੇ ਘਰ ਦੇ ਵਿੱਚ ਸੱਥਰ ਵਿਛਿਆ ਹੋਇਆ ਸੀ, ਉਹਨਾਂ ਦੇ ਘਰ ਦੇ ਵਿੱਚ ਸੰਗਤ ਆ ਕੇ ਬੈਠੀ ਹੋਈ ਸੀ। ਪੁੱਛਦਾ ਹੈ ਉਹਨਾਂ ਨੂੰ ਕੀ ਹੋਇਆ ਹੈ? ਕਹਿੰਦੇ ਕਿ ਮਹਾਤਮਾ ਜੀ ਸਵੇਰ ਦੇ ਚੜ੍ਹਾਈ ਕਰ ਗਏ, ਅਕਾਲ ਚਲਾਣਾ ਕਰ ਗਏ, ਰਾਮ ਨਾਮ ਸੱਤ ਹੋ ਗਿਆ। ਸੋਚਦਾ ਹੈ ਕਿ ਇਹਨਾਂ ਦਾ ਤਾਂ ਬਚਨ ਸੱਚ ਹੋ ਗਿਆ ਤੇ ਉਹ ਚਲੇ ਗਏ ਤੇ ਮੇਰੇ ਵੱਲੋਂ ਸੱਤਵੇਂ ਦਿਨ ਦਾ ਬਚਨ ਕੀਤਾ ਸੀ ਤੇ ਝੂਠਾ ਹੁਣ ਇਹ ਵੀ ਨਹੀਂ ਹੋਣਾ, ਮੇਰੇ ਕੋਲ ਵੀ ਹੁਣ ਸਮਾਂ ਨਹੀਂ ਹੈ। ਸਾਧ ਸੰਗਤ ਜੀ, ਜਦੋਂ ਪਤਾ ਲੱਗ ਜਾਵੇ ਕਿ ਮੇਰੇ ਕੋਲ ਹੁਣ ਸਮਾਂ ਨਹੀਂ, ਉਦੋਂ ਫਿਰ ਅਸੀਂ ਦੁਨੀਆ ਨਾਲੋਂ ਮੋਹ ਤੋੜਨਾ ਸ਼ੁਰੂ ਕਰ ਦਿੰਦੇ ਹਾਂ। ਸਾਧ ਸੰਗਤ ਜੀ, ਮਹਾਤਮਾ ਦਾ ਬਚਨ ਸੱਚ ਹੋ ਗਿਆ, ਆਪਣੇ ਘਰ ਚਲਾ ਗਿਆ ਤੇ ਦੋ ਘੜੀਆਂ ਉਡੀਕ ਕਰਦਾ ਹੈ ਕਿ ਹੁਣ ਮੈਂ ਚਲਾ ਜਾਣਾ ਹੈ, ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ, ਸਭ ਨੂੰ ਇਕੱਠਿਆਂ ਕਰਦਾ ਹਾਂ। ਕਹਿੰਦਾ ਮਹਾਤਮਾ ਕਹਿ ਗਏ ਸੀ, ਮੈਂ ਉਹਨਾਂ ਦੀ ਗੱਲ ਦਾ ਸੱਚ ਨਹੀਂ ਮੰਨਿਆ, ਪਰ ਅੱਜ ਮੈਨੂੰ ਯਕੀਨ ਆ ਗਿਆ ਹੈ, ਉਹ ਚਲੇ ਗਏ ਨੇ, ਮੇਰੀ ਵਾਰੀ ਹੈ। ਰਿਸ਼ਤੇਦਾਰ ਕਹਿੰਦੇ ਕਿ ਨਾ ਤੈਨੂੰ ਕੋਈ ਬਿਮਾਰੀ ਹੈ, ਚੰਗਾ ਭਲਾ ਤੂੰ ਹੈ, ਨਾ ਤੈਨੂੰ ਕੋਈ ਦੁੱਖ ਹੈ, ਨਾ ਤੈਨੂੰ ਕੋਈ ਤੰਗੀ ਹੈ, ਫਿਰ ਤੂੰ ਕਿਉਂ ਚਲੇ ਜਾਣਾ ਹੈ? ਕਹਿੰਦਾ ਕਿ ਉਹਨਾਂ ਮਹਾਤਮਾ ਦਾ ਸਾਧੂ ਬਚਨ ਸੱਚੇ ਨੇ, ਚਾਹੇ ਮੈਨੂੰ ਕੋਈ ਬਿਮਾਰੀ ਹੈ ਚਾਹੇ ਨਹੀਂ, ਪਰ ਮੈਨੂੰ ਪਤਾ ਲੱਗ ਗਿਆ ਹੈ ਕਿ ਹੁਣ ਮੇਰੀਆਂ ਘੜੀਆਂ ਪੂਰੀਆਂ ਹੋ ਗਈਆਂ ਨੇ। ਸਾਧ ਸੰਗਤ ਜੀ, ਸਾਰੇ ਪਰਿਵਾਰ ਵਿੱਚ ਬੈਠਿਆਂ ਬੈਠਿਆਂ ਉਹਦਾ ਸਵਾਸ ਨਿਕਲ ਗਏ, ਸਵਾਸ ਨਿਕਲ ਗਏ ਤੇ ਚਲਾ ਗਿਆ। ਸਾਰੇ ਵੇਖਦੇ ਰਹਿ ਗਏ। ਜਦੋਂ ਉੱਥੇ ਚਲਾ ਗਿਆ ਤੇ ਧਰਮਰਾਜ ਦੀ ਕਚਹਿਰੀ ਦੇ ਵਿੱਚ ਜਦੋਂ ਧਰਮਰਾਜ ਨੇ ਉਹਦੀ ਕਿਤਾਬ ਖੋਲ੍ਹੀ, ਉਹਦੀ ਕਿਤਾਬ ਦੇ ਵਿੱਚ ਇੱਕ ਵੀ ਪੰਨਾ ਧਰਮ ਦਾ ਨਹੀਂ ਲਿਖਿਆ, ਇੱਕ ਵੀ ਪੰਨਾ ਜਿੱਥੇ ਕੋਈ ਪੁੰਨ ਦਾਨ ਨਹੀਂ ਲਿਖਿਆ, ਇੱਕ ਵੀ ਪੰਨਾ ਜਿੱਥੇ ਕਿਸੇ ਦਾ ਦਇਆ ਧਰਮ ਨਹੀਂ ਕੀਤਾ, ਕੁਝ ਨਹੀਂ ਉਹਨੇ ਸਾਰੀ ਉਮਰ 'ਚ ਕੀਤਾ। ਸਾਧ ਸੰਗਤ ਜੀ, ਉਹਦੀ ਸਾਰੀ ਉਮਰ ਲੰਘ ਗਈ ਆਪਣੇ ਧੰਦਿਆਂ ਦੇ ਵਿੱਚ। ਹੁਣ ਸਾਰਾ ਰਜਿਸਟਰ ਧਰਮਰਾਜ ਨੇ ਫੋਲ ਦਿੱਤਾ, ਕਿਤੇ ਵੀ ਉਹਦਾ ਚੰਗਾ ਕਰਮ ਨਹੀਂ ਲਿਖਿਆ। ਕਹਿੰਦੇ ਕਿ ਨਰਕਾਂ 'ਚ ਪਾ ਦਿਓ ਇਹਨੂੰ। ਪਰ ਜਦੋਂ ਅਖੀਰਲਾ ਪੰਨਾ 7 ਦਿਨਾਂ ਦੇ ਫੋਲੇ ਤੇ ਉਹਦੇ ਵਿੱਚ ਲਿਖਿਆ, ਇਹ ਕੁਝ ਘੜੀਆਂ ਇਹਨੇ ਸਤਸੰਗ ਕੀਤਾ ਹੈ। ਧਰਮਰਾਜ ਕਹਿੰਦਾ ਕਿ ਬਾਕੀ ਤੇ ਸਾਰਾ ਇਹਦਾ ਲੇਖਾ ਖਤਮ ਹੈ, ਪਰ ਕੁਝ ਕੁ ਘੜੀਆਂ ਇਹਦੀਆਂ ਸਤਸੰਗ ਵਿੱਚ ਗਈਆਂ ਨੇ। ਇਹ ਘੜੀਆਂ ਦਾ ਫਲ ਇਹਨੂੰ ਸੱਚਖੰਡ ਵਿੱਚ ਮਿਲਣਾ ਹੈ। ਤੇ ਉਹਨੂੰ ਪੁੱਛਦੇ ਨੇ ਕਿ ਆਹ ਕੁਝ ਘੜੀਆਂ ਦਾ ਫਲ ਤੈਨੂੰ ਸੱਚਖੰਡ 'ਚ ਮਿਲਣਾ ਹੈ। ਕਹਿੰਦੇ ਕਿ ਇਹ ਫਲ ਤੂੰ ਪਹਿਲਾਂ ਲੈਣਾ ਹੈ ਜਾਂ ਮਗਰੋਂ? ਕਹਿੰਦਾ ਕਿ ਸੰਤਾਂ ਦੇ ਬਚਨ ਚੇਲੇ ਚੇਤੇ ਆ ਗਏ ਕਿ ਕਹਿ ਦੇਵੀਂ ਕਿ ਮੈਂ ਪਹਿਲਾਂ ਲੈਣਾ ਹੈ। ਉਹ ਕਹਿੰਦਾ ਜੀ ਮੈਨੂੰ ਪਹਿਲਾਂ ਇਹ ਫਲ ਦਿਓ। ਜੰਮ ਫੜ ਲਈ ਜਾਂਦੇ ਹਨ। ਜਦੋਂ ਉੱਥੇ ਗਏ ਤੇ ਸੱਚਖੰਡ ਵਿੱਚ ਕੀ ਹੈ, ਬੜੇ ਬੜੇ ਮਹਾਤਮਾ ਉੱਥੇ ਸਮਾਧੀਆਂ ਲਾ ਕੇ ਸਿਮਰਨ ਕਰ ਰਹੇ ਸੀ। ਉੱਥੇ ਨਿਰੰਕਾਰ ਸਤਸੰਗ ਹੁੰਦਾ ਰਹਿੰਦਾ ਹੈ। ਕਹਿੰਦੇ ਕਿ ਜੰਮ ਪਿੱਛੇ ਖਲੋ ਗਏ ਕਿ ਇਸ ਤੋਂ ਅੱਗੇ ਅਸੀਂ ਜਾ ਨਹੀਂ ਸਕਦੇ। ਤੇ ਕਹਿੰਦੇ ਕਿ ਗੱਲ ਸੁਣ, ਇੰਨੀਆਂ ਘੜੀਆਂ ਤੈਨੂੰ ਇੱਥੇ ਮਿਲੀਆਂ ਨੇ, ਇਸ ਤੋਂ ਵੱਧ ਇੱਕ ਘੜੀ ਨਾ ਉੱਥੇ ਰਹੀਂ, ਨਹੀਂ ਤੇ ਬਹੁਤ ਤਸੀਹੇ ਦਿੱਤੇ ਜਾਣਗੇ, ਤੇਰੀ ਆਤਮਾ ਨੂੰ ਪੀੜਾਂਗੇ। ਉਹ ਡਰਦਾ ਡਰਦਾ ਚਲਾ ਗਿਆ। ਜਦੋਂ ਅੱਗੇ ਗਿਆ ਤੇ ਸਤਸੰਗ ਹੋ ਰਿਹਾ ਹੈ, ਦੇਵਤੇ ਬੈਠੇ ਹੋਏ ਨੇ, ਪ੍ਰਭੂ ਪਿਆਰੇ ਮਹਾਤਮਾ ਸਾਧੂ ਜਨ ਉੱਥੇ ਬੈਠੇ ਹੋਏ ਨੇ, ਚੌਂਕੜਾ ਮਾਰ ਕੇ ਸਾਰੇ ਸਿਮਰਨ ਕਰ ਰਹੇ ਨੇ। ਅਕਾਲ ਪੁਰਖ ਆਪ ਬਿਰਾਜਮਾਨ ਨੇ ਤੇ ਉਹ ਮਹਾਤਮਾ ਵੀ ਉੱਥੇ ਚੌਂਕੜਾ ਲਗਾ ਕੇ ਬੈਠੇ ਨੇ। ਜਦੋਂ ਉਹ ਉਹਨਾਂ ਦੇ ਕੋਲ ਗਿਆ ਤੇ ਬਾਰ-ਬਾਰ ਪਿੱਛੇ ਵੇਖਦਾ ਹੈ ਜਮਾਂ ਨੂੰ, ਜਮ ਬਾਹਰੋਂ ਉਹਨੂੰ ਘੂਰਦੇ ਨੇ ਕਿ ਛੇਤੀ ਵਾਪਸ ਆ। ਹੁਣ ਘੜੀ ਮੁੜੀ ਪਿੱਛੇ ਵੇਖਦਾ ਹੈ, ਨਾਲੇ ਘੜੀਆਂ ਵੇਖਦਾ ਹੈ ਕਿ ਮੇਰੀਆਂ ਘੜੀਆਂ ਲੰਘ ਚੱਲੀਆਂ ਨੇ। ਤੇ ਜਦੋਂ ਮਹਾਤਮਾ ਜੀ ਕੋਲ ਗਿਆ ਤੇ ਉਹਨਾਂ ਬਾਂਹ ਫੜ ਲਈ, ਕਹਿੰਦੇ ਕਿ ਪਿੱਛੇ ਕੀ ਵੇਖਦਾ ਹੈ? ਕਹਿੰਦਾ ਕਿ ਮੈਨੂੰ ਥੋੜ੍ਹੀਆਂ ਘੜੀਆਂ ਮਿਲੀਆਂ ਨੇ। ਜਮ ਘੂਰਦੇ ਬਾਹਰ ਮਹਾਤਮਾ ਕਹਿੰਦੇ ਕਿ ਹੁਣ ਚੌਂਕੜਾ ਲਗਾ ਕੇ ਬਹਿ ਜਾ, ਇੱਥੋਂ ਤੱਕ ਉਹਨਾਂ ਜਮਾਂ ਦੀ ਪਹੁੰਚ ਨਹੀਂ, ਉਹ ਇੱਥੇ ਨਹੀਂ ਆ ਸਕਦੇ, ਇੱਥੋਂ ਤੈਨੂੰ ਲੈ ਕੇ ਜਾ ਨਹੀਂ ਸਕਦੇ। ਕਹਿੰਦੇ ਕਿ ਹੁਣ ਅੱਖਾਂ ਬੰਦ ਕਰਕੇ ਜੋ ਮਾਤ ਲੋਕ ਵਿੱਚ ਸਿਮਰਨ ਨਹੀਂ ਕੀਤਾ, ਹੁਣ ਇੱਥੇ ਬਹਿ ਜਾ ਤੇ ਆਪਣੀ ਆਤਮਾ ਦਾ ਸਿਮਰਨ ਸ਼ੁਰੂ ਕਰ ਦੇ ਤੇ ਤੇਰਾ ਸਿਮਰਨ ਸਫਲ ਹੋ ਜਾਵੇਗਾ। ਸਾਧ ਸੰਗਤ ਜੀ, ਉਹਨੇ ਚੌਂਕੜਾ ਮਾਰ ਲਿਆ। ਜਮ ਜਿਹੜੇ ਉਹ ਘੂਰੀਆਂ ਵੱਟਦੇ ਵੱਟਦੇ ਚਲੇ ਗਏ। ਧਰਮਰਾਜ ਨੂੰ ਕਹਿੰਦੇ ਕਿ ਉਹ ਨਹੀਂ ਆਉਂਦਾ।
ਧਰਮਰਾਜ ਕਹਿੰਦੇ ਕਿ ਜਿੱਥੇ ਉਹ ਪਹੁੰਚ ਗਿਆ ਹੈ, ਉੱਥੋਂ ਹੁਣ ਕੋਈ ਵੀ ਲੈ ਕੇ ਨਹੀਂ ਆ ਸਕਦਾ, ਉੱਥੇ ਤੇ ਹੁਣ ਮੈਂ ਵੀ ਨਹੀਂ ਜਾ ਸਕਦਾ। ਇਸ ਕਰਕੇ ਸਾਧ ਸੰਗਤ ਜੀ, ਉਸ ਮਹਾਤਮਾ ਨੇ ਇਹ ਬਚਨ ਦੱਸਿਆ, ਜਿਹੜੀਆਂ ਘੜੀਆਂ ਇਸ ਸਤਸੰਗ 'ਚ ਗੁਜ਼ਾਰੀਆਂ ਜਾਂਦੀਆਂ ਹਨ, ਉੱਥੇ ਸਤਸੰਗ 'ਚ ਮਿਲਦੀਆਂ ਹਨ। ਉਹ ਸੇਠ ਕਹਿੰਦਾ, ਮਹਾਂਪੁਰਸ਼ੋ, ਮੈਂ ਤੇ ਕਾਲੀ ਕਮਾਈ ਕੀਤੀ ਸੀ, ਪਰ ਤੁਹਾਡੀਆਂ ਕੁਝ ਘੜੀਆਂ ਨੇ ਮੈਨੂੰ ਚਿੱਟਿਆਂ ਕਰ ਦਿੱਤਾ, ਮੈਨੂੰ ਨਿਰਮਲ ਕਰ ਦਿੱਤਾ, ਮੇਰੇ ਲੇਖੇ ਪਾੜ ਦਿੱਤੇ। ਸਾਧ ਸੰਗਤ ਜੀ, ਜੋ ਵੀ ਸਾਨੂੰ ਪਰਮਾਤਮਾ ਨਾਲ ਜੋੜਨ ਦੀ ਗੱਲ ਕਰਦਾ ਹੈ, ਉਹਦੀ ਪੂਰੀ ਗੱਲ ਸੁਣ ਕੇ ਮੰਨਣਾ ਚਾਹੀਦਾ ਹੈ। ਕੋਈ ਜੇ 21 ਦਿਨ ਪਾਠ ਕਰਨ ਨੂੰ ਕਹਿੰਦਾ ਹੈ ਤਾਂ 31 ਦਿਨ ਪਾਠ ਕਰਨ ਨੂੰ ਕਹਿੰਦਾ ਹੈ, ਉਹ ਕਰਕੇ ਜ਼ਰੂਰ ਦੇਖੋ, ਕਿਉਂਕਿ ਗੁਰਬਾਣੀ ਦਾ ਇੱਕੋ ਸ਼ਬਦ ਵੀ ਜਦੋਂ ਸਾਡੇ ਰਸਨਾ ਤੇ ਆ ਜਾਂਦਾ ਹੈ ਤਾਂ ਸਮਝੋ ਸਾਡਾ ਭਲਾ ਹੋਣਾ ਸ਼ੁਰੂ ਹੋ ਗਿਆ ਹੈ। ਤੇ ਇਸ ਲਈ ਸਵੇਰੇ ਉੱਠਦਿਆਂ ਸਾਰ ਹੀ ਉਸ ਪਰਮਾਤਮਾ ਦਾ ਸਿਮਰਨ ਜ਼ਰੂਰ ਕਰਿਆ ਕਰੋ, ਭਾਵੇਂ 5 ਮਿੰਟ ਕਰੋ, 10 ਮਿੰਟ ਕਰੋ, ਅੱਧਾ ਘੰਟਾ ਕਰੋ, ਪਰ ਗੁਰਬਾਣੀ ਦਾ ਜਾਪ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।